ਜ਼ਿਲ੍ਹਾ ਨਵਾਂਸ਼ਹਿਰ ਦੇ ਨਵੇਂ ਐਸ.ਐਸ.ਪੀ. ਤੁਸ਼ਾਰ ਗੁਪਤਾ ਨੇ ਅੱਜ ਅਹੁਦਾ ਸੰਭਾਲਿਆ। ਹਾਲ ਹੀ ਦੇ ਵਿੱਚ punjab ਸਰਕਾਰ ਨੇ ਪੰਜ ਜ਼ਿਲ੍ਹਿਆਂ ਦੇ ਐਸ.ਐਸ.ਪੀ. ਅਧਿਕਾਰੀਆਂ ਦੇ ਤਬਾਦਲੇ ਕੀਤੇ, ਜਿਸ ਤਹਿਤ ਡਾਕਟਰ ਮਹਿਤਾਬ ਸਿੰਘ ਦਾ ਬਟਾਲਾ ਤਬਾਦਲੇ ਤੋਂ ਬਾਅਦ ਤੁਸ਼ਾਰ ਗੁਪਤਾ ਨੂੰ ਜ਼ਿਲ੍ਹਾ ਨਵਾਂਸ਼ਹਿਰ ਦਾ ਐਸ.ਐਸ.ਪੀ. ਨਿਯੁਕਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਐਸ.ਐਸ.ਪੀ. ਤੁਸ਼ਾਰ ਗੁਪਤਾ ਨੇ ਕਿਹਾ ਕਿ ਮੇਰਾ ਸਿੱਧਾ ਤੇ ਸਾਫ਼ ਮਤਲਬ ਇਹ ਹੈ ਕਿ ਕਾਨੂੰਨ ਵਿਵਸਥਾ ਨੂੰ ਸੁਧਾਰਨਾ, ਕ੍ਰਾਈਮ ਨੂੰ ਰੋਕਣਾ, ਦੋਸ਼ੀਆਂ ਨੂੰ ਫੜਨਾ ਤੇ ਕਾਨੂੰਨ ਅਨੁਸਾਰ ਸਜ਼ਾ ਦਿਵਾਉਣਾ ਹੈ। ਉਹਨਾਂ ਕਿਹਾ ਕਿ ਬੰਗਾ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਦੇ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਹ ਵੀ ਜਾਂਚ ਕੀਤੀ ਜਾਵੇਗੀ ਕਿ ਕਿਸੇ ਨਾਲ ਮਿਲੀ ਭੁਗਤ ਹੈ ਅਤੇ ਹਰ ਪਹਿਲੂ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਅੱਜ ਮੈਂ ਜੁਆਇਨ ਕੀਤਾ ਹੈ ਜੀ ਐਜ਼ ਐਸਐਸਪੀ ਨਵਾਂਸ਼ਹਿਰ। ਮੇਰਾ ਬੜਾ ਸਿੰਪਲ ਜਿਹਾ ਏਜੰਡਾ ਰਹਿਣਾ ਹੈ। ਏਜੰਡਾ ਇਹ ਹੋਏਗਾ ਕਿ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਜ਼ਿਲ੍ਹੇ ਦੀ, ਉਹਨੂੰ ਮੇਨਟੇਨ ਕੀਤਾ ਜਾਏ ਔਰ ਕੋਈ ਵੀ ਕ੍ਰਾਈਮ ਜੋ ਹੈਗਾ, ਪਹਿਲੇ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਹੋ ਜਾਂਦਾ ਹੈ, ਉਹਨੂੰ ਡਿਟੈਕਟ ਕਰਕੇ ਜਿੰਨੇ ਕਲਪ੍ਰਿਟਸ ਹੈਗੇ, ਉਹਨਾਂ ਨੂੰ ਬੁੱਕ ਕੀਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਕਾਫੀ ਕੰਮ ਜੋ ਹੈ ਨਵਾਂ ਸ਼ਹਿਰ ਦੇ ਵਿੱਚ ਚੱਲਿਆ ਹੈ ਤੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਨਸ਼ੋਰ ਕਰਾਵਾਂਗੇ ਕਿ ਜੋ ਸਾਡਾ ਜ਼ਿਲ੍ਹਾ ਹੈਗਾ, ਉਹ ਨਸ਼ਾ ਮੁਕਤ ਹੋ ਜਾਂਦਾ ਹੈ, ਸਾਡਾ ਜੋ ਯੂਥ ਹੈ, ਉਹ ਹੈਲਦੀ ਐਂਡ ਐਕਟਿਵ ਹੈ।
ਸਰ, ਤੁਸੀਂ ਪਹਿਲੇ ਕਿੱਥੇ ਕਿੱਥੇ ਰਹੇ ਸਰ? ਤੁਸੀਂ ਕਿਹੜੇ ਬੈਚ ਦੇ ਹੋ? ਕਿੱਥੇ ਆਪਣੀ ਬਾਇਓਗ੍ਰਾਫੀ?
ਮੈਂ ਜੀ 2018 ਬੈਚ ਦਾ ਅਫਸਰ ਹੈਗਾ ਜੀ ਤੇ ਮੈਂ punjab ਦੇ ਵਿੱਚ ਮੇਰੀ ਕਈ ਜਗ੍ਹਾ ਪੋਸਟਿੰਗ ਰਹੀ। ਮੈਂ ਤਰਨ ਤਾਰਨ, ਹੁਸ਼ਿਆਰਪੁਰ, ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਮੁਕਤਸਰ ਵਿੱਚ ਤੈਨਾਤ ਰਿਹਾ ਹਾਂ। ਤੇ ਹੁਣ after completing almost 6 months vigilance ਦੇ ਵਿੱਚ ਮੇਰੀ ਪੋਸਟਿੰਗ ਹੁਣ ਐਸਐਸਪੀ ਨਵਾਂ ਸ਼ਹਿਰ ਦੇ ਵਜੋਂ ਹੋਈ ਹੈ ਤੇ ਅਸੀਂ ਆਪਣੇ ਵੱਲੋਂ ਸਿੰਸੈਰਿਟੀ ਦੇ ਨਾਲ ਸਾਰਾ ਕੰਮ ਕਰਾਂਗੇ ਤੇ we will ensure ਕਿ ਜੋ ਸਾਡਾ ਡਿਸਟ੍ਰਿਕਟ ਹੈਗਾ, it is the most peaceful.
Sir, crime की बहुत यहाँ पे पिछले दिन यहाँ पे देखे हमने कि एक घटना हुई बंगे में।
ਜਿੰਨਾ ਵੀ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀ ਹੈ, ਅਸੀਂ we will soon bring people ਜਿਨ੍ਹਾਂ ਨੇ ਗੋਲੀਆਂ ਚਲਾਈਆਂ, we will book them, we will arrest them ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਕਿ ਕੀ ਕਹਾਣੀ ਸੀਗੀ ਤੇ ਕਿੰਨਾ ਗੈਂਗਸਟਰ ਲਿੰਕ ਹੈਗਾ ਇਹਨਾਂ ਦਾ ਤੇ ਅੱਗੇ ਕੀ ਕਰਨਾ।
ਗਲਤ ਅਨਸਰ ਜਿਹੜੇ ਨੇ, ਉਹਨਾਂ ਨੂੰ ਕੀ ਸੁਨੇਹਾ ਹੈ?
ਗਲਤ ਅਨਸਰਾਂ ਨੂੰ ਸਾਫ਼ ਸੁਥਰਾ ਸੁਨੇਹਾ ਹੈਗਾ punjab ਪੁਲਿਸ ਦਾ ਵੀ ਤੇ ਨਵਾਂ ਸ਼ਹਿਰ ਪੁਲਿਸ ਦਾ ਵੀ ਕਿ ਤੁਸੀਂ ਸਾਡੇ ਏਰੀਆ ਚੋਂ ਕਾਈਂਡਲੀ ਬਾਹਰ ਹੋ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਘਸੀਟ ਕੇ ਅੰਦਰ ਦੇ। Thank you.